Mintu ji, Arvind Kejriwal ਦੀ ਗ੍ਰਿਫਤਾਰੀ ਤੋਂ ਬਾਅਦ ਹੁਣ ਸੜਕਾਂ ਤੇ ਬਵਾਲ ਮਚਿਆ ਹੋਇਆ ਤੇ ਖਬਰ ਅਜੇ ਵੀ ਆ ਰਹੀ ਹੈ ਕਿ ਕੇਜਰੀਵਾਲ ਨੂੰ ਸੱਤ ਦਿਨਾਂ ਦੀ ਜਿਹੜੀ ਪ੍ਰੋਬ ਏਜੰਸੀ ਦੀ ਕਸਟਡੀ ਹੈ ਉਹਦੇ ਵਿੱਚ ਭੇਜ ਦਿੱਤਾ ਗਿਆ। ਕੀ ਅਪਡੇਟਸ ਨੇ ਜੀ ਹੋਰ?
ਇਹ ਦੇਖੋ, ਅੱਜ ਪੰਜਾਬ ਤੋਂ ਲੈ ਕੇ ਦਿੱਲੀ ਤੱਕ ਪ੍ਰਦਰਸ਼ਨ ਇਹਨਾਂ ਦਾ ਜਾਰੀ ਰਹੇ। ਇੱਥੋਂ ਤੱਕ ਕਿ ਕੁਝ ਥਾਵਾਂ ਤੇ ਲਾਠੀ ਚਾਰਜ ਵੀ ਹੋਇਆ, ਕੁਝ ਮੰਤਰੀ ਪੰਜਾਬ ਤੋਂ ਜਿਹੜੇ ਗਏ ਸਨ ਉਹਨਾਂ ਨੂੰ ਵੀ ਹਿਰਾਸਤ ਦੇ ਵਿੱਚ ਲੈ ਲਿਆ ਗਿਆ।
ਹੂੰ ਹੂੰ
ਪਰ ਸ਼ਾਮ, ਜਿਵੇਂ ਤੁਸੀਂ ਕਿਹਾ, ਸ਼ਾਮ ਢਲੀ ਤੋਂ ਇਹ ਖਬਰ ਆ ਗਈ ਕਿ ਦਲੀਲਾਂ ਸੁਣੀਆਂ ਗਈਆਂ, ਬਹਿਸਾਂ ਸੁਣੀਆਂ ਗਈਆਂ, ਉਸ ਤੋਂ ਬਾਅਦ ਕੋਰਟ ਨੇ ਫੈਸਲਾ ਰਾਖਵਾਂ ਰੱਖਿਆ ਸੀਗਾ। ਤੋਂ ਬਾਅਦ ਫੈਸਲਾ ਇਹੋ ਹੋਇਆ ਕਿ ਛੇ ਦਿਨ ਦਾ ਰਿਮਾਂਡ, ਯਾਨੀ ਕਿ ਅਠਾਈ ਤਰੀਕ ਤੱਕ ਦਾ ਰਿਮਾਂਡ ਜਿਹੜਾ ਉਹ ਈਡੀ ਨੂੰ ਦੇ ਦਿੱਤਾ ਗਿਆ, ਕਿਉਂਕਿ ਅੱਜ ਵੀ ਈਡੀ ਨੇ ਜਾ ਕੇ ਅਦਾਲਤ ਦੇ ਵਿੱਚ ਇਹੋ ਆਖਿਆ ਕਿ Arvind Kejriwal ਹੀ ਉਹ ਸ਼ਖਸ ਹਨ ਜਿਹੜੇ ਕਿ ਇਸ ਸਾਰੇ ਧੰਦੇ ਦਾ ਜਾਂ ਲਿਕਰ ਪਾਲਿਸੀ ਦਾ ਜੋ ਵੀ ਖੇਡ ਹੈ ਮਾਸਟਰਮਾਈਂਡ ਹੈ।
ਹੂੰ ਹੂੰ
ਤਾਂ ਇੱਥੇ ਆ ਕੇ ਗੱਲ ਜਿਹੜੀ ਹੈ ਉਹ ਅਟਕ ਗਈ, ਅੜ ਗਈ। ਤਾਂ ਫਿਰ ਕੋਰਟ ਨੇ ਇਹ ਛੇ ਦਿਨ ਦਾ ਰਿਮਾਂਡ ਜਿਹੜਾ ਉਹ ਤੈਅ ਕੀਤਾ ਹੈ। ਦੇਖੋ, ਮਸਲਾ ਇਹ ਆ ਕਿ ਇਹਨਾਂ ਨੇ ਕੱਲ੍ਹ ਵੀ ਚਾਰਾਜੋਈ ਕੀਤੀ ਸੀ ਕਿ ਕਾਨੂੰਨੀ ਤੌਰ ਤੇ ਹਾਈ ਕੋਰਟ ਦੇ ਵਿੱਚ ਗਏ ਸਨ, ਤਾਂ ਉੱਥੋਂ ਇਹਨਾਂ ਨੂੰ ਜਿਹੜੀ ਰਿਜੈਕਸ਼ਨ ਮਿਲੀ ਨਾਲ ਦੀ ਨਾਲ ਹੀ ਜਦ ਫਿਰ ਈਡੀ ਹਰਕਤ ਦੇ ਵਿੱਚ ਆਉਂਦੀ ਆ।
ਹੂੰ ਹੂੰ
ਕਈ ਵਾਰ ਕੀ ਹੁੰਦਾ ਕਿ ਇਸ ਤਰ੍ਹਾਂ ਦੇ ਜਿਹੜੇ ਅਦਾਲਤੀ ਮੂਵ ਹੁੰਦੇ ਆ ਕਿ ਤੁਸੀਂ ਕੋਰਟ ਦੇ ਵਿੱਚ ਜਾਂਦੇ ਹੋ, ਤੁਸੀਂ ਪੈਂਤੜੇਬਾਜ਼ੀ ਅਖਤਿਆਰ ਕਰਦੇ ਹੋ, ਪੁੱਠੀ ਵੀ ਪੈ ਜਾਂਦੀ ਹੈ। ਤਾਂ ਅੱਜ ਵੀ ਬਹਿਸ ਦੇ ਵਿੱਚ ਈਡੀ ਨੇ ਇਹੀਓ ਗੱਲ ਕਹੀ ਆ ਕਿ ਇਹਨਾਂ ਨੂੰ ਵਾਰ-ਵਾਰ ਅਸੀਂ ਸਮਨਿੰਗ ਕੀਤੀ ਪਰ ਇਹ ਆਏ ਨਹੀਂ, ਕਿਉਂਕਿ ਅਭਿਸ਼ੇਕ ਮਨੂ ਸਿੰਘਵੀ ਵਕੀਲ ਸਨ ਜਿਹੜੇ ਇਹਨਾਂ ਦੇ ਕੇਜਰੀਵਾਲ ਸਾਹਿਬ ਦੇ, ਉਹ ਕਹਿ ਰਹੇ ਸੀਗੇ ਕਿ ਦੇਖੋ ਮਤਲਬ ਕਿ ਪੁੱਛਗਿੱਛ ਠੀਕ ਆ, ਪਰ ਫਿਰ ਰਿਮਾਂਡ ਦੀ ਕੀ ਜ਼ਰੂਰਤ ਆ, ਤੁਸੀਂ ਵਿੱਚ ਪੁੱਛਗਿੱਛ ਉੱਦਾਂ ਹੀ ਕਰ ਲਓ।
ਹੂੰ ਹੂੰ ਜੀ ਹੂੰ ਹੂੰ ਜੀ।
ਉਹ ਕਹਿੰਦੇ ਕਿ ਪਹਿਲਾਂ ਅਸੀਂ ਸੰਮਨ ਕੀਤੇ ਹੋਏ ਆ, ਯਾਨੀ ਅੱਠ ਨੌ ਵਾਰੀ ਜਦੋਂ ਸੰਮਨ ਸਕਿਪ ਕੀਤੇ, ਉਸ ਤੋਂ ਬਾਅਦ ਸੰਮਨ ਦੇਣ ਆਈ ਈਡੀ ਨੇ ਹੀ ਤੇ Arvind Kejriwal ਨੂੰ ਗ੍ਰਿਫਤਾਰ ਕੀਤਾ।
ਹੂੰ ਹੂੰ
ਸੋ ਕੁੱਲ ਮਿਲਾ ਕੇ ਕਹਿ ਸਕਦੇ ਹਾਂ ਕਿ ਅਠਾਈ ਤਰੀਕ ਤੱਕ ਤੇ ਹੁਣ ਇਹ ਚਲੇ ਗਏ ਨੇ ਰਿਮਾਂਡ ਤੇ। ਪਰ ਸਭ ਤੋਂ ਵੱਡਾ ਸੰਕਟ ਤੇ ਇਹ ਹੈ ਕਿ ਕੀ ਅਸਤੀਫਾ ਹੋਊਗਾ ਕਿ ਨਹੀਂ, ਕਿਉਂਕਿ ਇਹ ਇੱਥੇ ਇਸ ਵੇਲੇ ਸਭ ਤੋਂ ਵੱਡੀ ਬਹਿਸ ਛਿੜੀ ਹੋਈ ਆ।
ਜੀ।
ਕਿਉਂਕਿ ਦੇਖੋ, ਇਹ ਹੁਣ ਭਾਜਪਾ ਨੂੰ ਨੁਕਸਾਨ ਪਹੁੰਚਦਾ ਇਸ ਚੀਜ਼ ਦਾ ਜਾਂ aam admi ਪਾਰਟੀ ਨੂੰ, ਇਹ ਤੇ ਸਮਾਂ ਤੈਅ ਕਰੂਗਾ।
ਹੂੰ ਹੂੰ
ਕਿਉਂਕਿ ਕੇਸ ਦੇ ਵਿੱਚ ਦੇਖੋ ਅਸੀਂ ਕੋਈ ਜੱਜਮੈਂਟ ਨਹੀਂ ਦੇ ਸਕਦੇ, ਕੇਸ ਉਹਦੀ ਨਜ਼ਰ ਦੇ ਵਿੱਚ ਕੁਝ ਕੁ ਲੱਗਦਾ ਸਹੀ ਵੀ ਆ, ਕੁਝ ਕੁ ਲੱਗਦਾ ਕਿ ਧੱਕੇਸ਼ਾਹੀ ਵੀ ਆ।
ਹੂੰ
ਅੱਛਾ, ਦੋਏ ਚੀਜ਼ਾਂ ਨੇ। ਤਾਂ ਹੁਣ ਮਸਲਾ ਤੇ ਇਹ ਹੈ ਕਿ ਫਾਇਦਾ ਕਿਹਨੂੰ ਹੋਏਗਾ, ਨੁਕਸਾਨ ਕਿਹਨੂੰ ਹੋਏਗਾ, ਉਹ ਸਮੇਂ ਨੇ ਤੈਅ ਕਰ ਦੇਣਾ।
ਜੀ।
ਪਰੰਤੂ ਜਿਹੜੀ ਚੀਜ਼ ਵੇਖਣ ਵਾਲੀ ਆ ਉਹ ਇਸ ਵੇਲੇ ਇੱਕ ਬਹਿਸ ਦਾ ਵਿਸ਼ਾ ਹੈ, ਜਿਹਦੇ ਵਿੱਚ ਬਹੁਤ ਵੱਡੇ ਮੈਂ ਸੰਵਿਧਾਨਕ ਜਿਹੜੇ ਐਕਸਪਰਟ ਨੇ ਉਹਨਾਂ ਦੇ ਵਿਊਜ਼ ਵੀ ਜਾ ਕੇ ਵੇਖੇ, ਜਾਣੇ, ਸੁਣੇ। ਉਹ ਕਹਿੰਦੇ ਕਿ ਐਸਾ ਕੋਈ ਸੰਵਿਧਾਨ ਦੇ ਵਿੱਚ ਪ੍ਰੋਵੀਜ਼ਨ ਨਹੀਂ ਹੈ ਕਿ ਕਿਸੇ ਸੀਐਮ ਨੂੰ ਜੇਲ੍ਹ ਜਾਣ ਤੇ ਮਜਬੂਰ ਕੀਤਾ ਜਾਵੇ ਕਿ ਅਸਤੀਫਾ ਦੇ।
ਹੂੰ ਹੂੰ
ਪਰ ਜੇਲ੍ਹ ਦੇ ਵਿੱਚੋਂ ਸਰਕਾਰ ਕਿਵੇਂ ਚੱਲੇਗੀ, ਕਿਉਂਕਿ ਜੇਲ੍ਹ ਦਾ ਇੱਕ ਅੱਡ ਪ੍ਰਸ਼ਾਸਨ ਹੈ ਨਾ।
ਜੀ।
ਜੇਲ੍ਹ ਦੇ ਵਿੱਚ ਜਾ ਕੇ ਤੁਸੀਂ ਕੱਲ੍ਹ ਨੂੰ ਕਹੋ ਕਿ ਬਈ ਮੈਂ ਤੇ ਇੱਥੇ ਮੁਜ਼ਰਾ ਕਰਾਉਣਾ, ਐਸਾ ਨਹੀਂ ਹੁੰਦਾ।
ਹੂੰ
ਜੇਲ੍ਹ ਦੇ ਵਿੱਚ ਜੇਲ੍ਹ ਦੇ ਨਿਯਮ ਹੁੰਦੇ, ਜੇਲ੍ਹ ਦਾ ਮੈਨੂਅਲ ਹੁੰਦਾ। ਸੋ ਇਸ ਕਰਕੇ ਹੁਣ ਇਹ ਪੇਚ ਫਸ ਗਿਆ, ਕਿਉਂਕਿ ਇਹਦੇ ਵਿੱਚ ਇਹ ਹੈ ਕਿ ਜੋ ਦਿੱਲੀ ਹੈ ਉਹ ਤੁਹਾਨੂੰ ਪਤਾ ਅੱਧ ਪਚੱਧਾ ਰਾਜ ਆ, ਯੂਟੀ ਹੈ ਵਿਦ ਅਸੈਂਬਲੀ, ਤਾਂ ਉਹਦੇ 'ਚ ਕੀ ਹੈ ਕਿ ਐਲ ਜੀ ਬਹੁਤ ਵੱਡੀ ਇੱਕ ਤਾਕਤ ਹੁੰਦਾ ਹੈ।
ਜੀ।
ਤਾਂ ਐਲ ਜੀ ਇਹਨਾਂ ਨੂੰ ਪਹਿਲਾਂ ਤੇ ਕਹਿ ਸਕਦਾ ਹੈ ਕਿ ਜੋ ਭਾਈ ਤੁਸੀਂ ਆਪਣਾ ਲੀਡਰ ਚੁਣਨਾ ਉਹ ਚੁਣੋ, ਕਿਉਂਕਿ ਤੁਹਾਡਾ ਲੀਡਰ ਤੇ ਚਲਾ ਗਿਆ, ਹੁਣ ਅੰਦਰ ਜਿਹੜਾ ਵਿਧਾਇਕ ਦਲ ਦਾ ਲੀਡਰ ਹੁੰਦਾ। ਤੇ ਇੱਕ ਹਾਈ ਕੋਰਟ ਦੇ ਵਿੱਚ ਪਟੀਸ਼ਨ ਵੀ ਚਲੇ ਗਈ ਆ, ਹੋ ਸਕਦਾ ਕਿ ਕੋਰਟ ਕੋਈ ਨਿਰਣਾ ਕਰ ਦੇਵੇ। ਜੇ ਨਹੀਂ ਤਾਂ ਇੱਕ ਫਾਰਮੈਲਿਟੀ ਤੋਂ ਬਾਅਦ ਐਲ ਜੀ ਰਾਸ਼ਟਰਪਤੀ ਨੂੰ ਸਿਫਾਰਿਸ਼ ਕਰ ਸਕਦਾ, ਤਿੰਨ ਸੌ ਛਪੰਜਾ ਧਾਰਾ ਇਸਤੇਮਾਲ ਕਰਕੇ ਇਹਨਾਂ ਦੀ ਸਰਕਾਰ ਵੀ ਬਰਖਾਸਤ ਹੋ ਸਕਦੀ ਹੈ।
ਹੂੰ ਹੂੰ ਜੀ। ਮਿੰਟੂ ਜੀ, ਇਹ ਦੱਸਿਓ, ਸੰਗਰੂਰ ਜ਼ਿਲ੍ਹੇ ਦੇ ਇੱਕ ਹੋਰ ਪਿੰਡ ਦੇ ਵਿੱਚ ਜ਼ਹਿਰੀਲੀ ਸ਼ਰਾਬ ਕਰਕੇ ਮੌਤਾਂ ਹੋਣ ਦੀ ਖਬਰ ਹੈ ਜੀ, ਕੀ ਵੇਰਵਾ?
ਦੇਖੋ, ਇਹਦੇ ਵਿੱਚ ਇਹ ਅਪਡੇਟ ਇਸ ਮਾਮਲੇ 'ਚ ਕਿ ਪੰਜ ਮੌਤਾਂ ਅੱਜ ਹੋ ਗਈਆਂ, ਅੱਠ ਕੱਲ੍ਹ ਸਨ ਤੇ ਕੁੱਲ ਮਿਲਾ ਕੇ ਹੋ ਗਈਆਂ ਤੇਰਾਂ ਮੌਤਾਂ, ਯਾਨੀ ਜ਼ਹਿਰੀਲੀ ਸ਼ਰਾਬ ਨੇ ਤੇਰਾਂ ਘਰ ਉਜਾੜ ਦਿੱਤੇ ਨੇ ਹੁਣ ਤੱਕ। ਇਹਨਾਂ ਦੇ ਵਿੱਚ ਜੋੜੇ ਭਰਾ ਵੀ ਆ ਦੋ, ਇੱਕ ਮਰਿਆ ਤੇ ਇੱਕ ਸਦਮੇ ਨਾਲ ਹੀ ਮਰ ਗਿਆ ਸੀਗਾ।
ਹੂੰ ਹੂੰ
ਤਾਂ ਇਹ ਪਿੰਡ ਜਿਹੜਾ ਹੈ ਰਵਿਦਾਸਪੁਰਾ ਹੈ, ਰਵਿਦਾਸਪੁਰਾ ਟਿੱਬੀ ਕਹਿੰਦੇ ਹੁੰਦੇ ਵੈਸੇ ਉਹਨੂੰ, ਇੱਕ ਜਖੇਪਲ ਹੈ।
ਹੂੰ ਜੀ।
ਜਖੇਪਲ ਪਿੰਡ ਪੰਮੀ ਬਾਈ ਦਾ ਪਿੰਡ ਆ। ਤਾਂ ਇਸ ਪਿੰਡ ਦੋ ਪਿੰਡਾਂ ਦੇ ਵਿੱਚ ਜਿਹੜੀ ਜ਼ਹਿਰੀਲੀ ਸ਼ਰਾਬ ਪੀਤੀ ਗਈ ਆ, ਉਹਦੇ ਨਾਲ ਦੱਸਦੇ ਆ ਕਿ ਪੰਜ ਵਿਅਕਤੀ ਮਰ ਗਏ ਨੇ।
ਹੂੰ ਹੂੰ
ਇਹ ਏਰੀਆ ਜਿਹੜਾ ਉਹ ਸੁਨਾਮ ਦਾ ਆ ਜਾਂਦਾ, ਜ਼ਿਲ੍ਹਾ ਉਹੀ ਆ ਸੰਗਰੂਰ।
ਹੂੰ ਹੂੰ
ਤਾਂ ਦੱਸਦੇ ਆ ਕਿ ਇਹਨਾਂ ਨੇ ਵੀ ਇੱਕ ਵਿਅਕਤੀ ਤੋਂ ਸ਼ਰਾਬ ਪੀਤੀ ਸੀਗੀ ਤੇ ਸ਼ਰਾਬ ਪੀਣ ਵਾਲੇ ਜਿਹੜੇ ਕੁਝ ਹੋਰ ਵਿਅਕਤੀ ਆ ਉਹ ਹਾਲੇ ਵੀ ਜ਼ੇਰੇ ਇਲਾਜ ਆ। ਤਾਂ ਕੁੱਲ ਮਿਲਾ ਕੇ ਇੱਥੇ ਕਹਾਣੀ ਪਤਾ ਵਿਜੇ ਜੀ ਕੀ ਆ, ਇਹਦੇ ਤੇ ਬਹੁਤ ਲੰਮੀਆਂ ਚੌੜੀਆਂ ਬਹਿਸਾਂ ਕਰਨ ਦੀ ਜ਼ਰੂਰਤ ਨਹੀਂ, ਇਹਨੂੰ ਇਸ ਤਰ੍ਹਾਂ ਹੀ ਸਮਝਿਆ ਜਾ ਸਕਦਾ ਹੈ ਜਿਵੇਂ ਆਪਾਂ ਦੇਖਦੇ ਹਾਂ ਅਮੀਰ ਦੀ ਮਹਿਫਲ ਦੇ ਵਿੱਚ ਬੋਤਲ ਇੱਕ ਵੱਖਰੀ ਕੀਮਤ ਦੀ ਹੁੰਦੀ ਆ, ਮਿਡਲ ਕਲਾਸ ਹੈ ਜਿਹੜਾ ਜਾਂ ਅਪਰ ਮਿਡਲ ਕਲਾਸ ਹੈ ਉਹਦੀ ਮਹਿਫਲ ਦੇ ਵਿੱਚ ਬੋਤਲ ਅਕਸਰ ਹੋਰ ਰੰਗ ਜਾਂ ਹੋਰ ਰੇਟ ਦੀ ਹੁੰਦੀ ਆ।
ਹੂੰ ਹੂੰ ਜੀ। ਹੂੰ ਹੂੰ
ਜਿਹੜਾ ਇੱਕ ਬਹੁਤ ਜ਼ਿਆਦਾ ਹੇਠਲਾ ਤਬਕਾ ਹੁੰਦਾ ਹੈ ਨਾ, ਉਹ ਠੇਕੇ ਤੋਂ ਦੇਸੀ ਸ਼ਰਾਬ ਵੀ ਨਹੀਂ ਖਰੀਦ ਸਕਦਾ। ਅੱਜ ਕੱਲ੍ਹ ਕੀ ਆ ਕਿ ਪਿੰਡਾਂ ਦੇ ਵਿੱਚ ਜਿਹੜੀ ਆ ਰੂੜੀ ਮਾਰਕਾ ਸ਼ਰਾਬ ਵਿਕਦੀ ਆ, ਅਸਲ ਦੇ ਵਿੱਚ ਇਹ ਨਾ ਰੂੜੀ ਮਾਰਕਾ ਰਹਿ ਗਿਆ, ਹੁਣ ਇਹ ਗੁੜ ਦੀ ਨਹੀਂ ਕੱਢੀ ਜਾਂਦੀ। ਇਹ ਤੁਹਾਨੂੰ ਮੈਂ ਦੱਸ ਦੇਵਾਂ, ਇਹਦੇ ਵਿੱਚ ਵੀ ਕੈਮੀਕਲ ਪਾਏ ਜਾਂਦੇ ਨੇ ਅੱਜ ਕੱਲ੍ਹ, ਐਥਨੋਲ ਵਗੈਰਾ ਜੋ ਵੀ ਚੱਲਦਾ ਹੈ।
ਹੂੰ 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 ਹੂੰ
ਤਾਂ ਉਹਦੇ ਨਾਲ ਕੀ ਹੈ ਕਿ ਕਈ ਵਾਰੀ ਜਿਹੜੇ ਕੈਮੀਕਲ ਆ ਉਹ ਜ਼ਿਆਦਾ ਮਿਕਦਾਰ 'ਚ ਪੈ ਜਾਂਦੇ ਆ। ਕਿ ਵੇਖੋ ਇਹ ਕਹਾਣੀ ਹੈ, ਪੁਲਿਸ ਜੋ ਮਰਜ਼ੀ ਕਹੀ ਜਾਵੇ, ਅੱਜ ਕੱਲ੍ਹ ਪਿੰਡਾਂ ਦੇ ਵਿੱਚ ਇਸ ਤਰ੍ਹਾਂ ਦੀ ਸ਼ਰਾਬ ਜਿਹੜੀ ਹੈ ਆਪ ਬਣਾ ਕੇ ਬਹੁਤ ਵੱਡੇ ਪੱਧਰ ਤੇ ਮਾਫੀਆ ਵੇਚ ਰਿਹਾ ਵਾ। ਤੇ ਕਮਾਲ ਦੀ ਗੱਲ ਹੈ ਕਿ ਮਾਨ ਸਾਹਿਬ ਜਾਂ ਉਹਨਾਂ ਦੇ ਜਿਹੜੇ ਆ ਉਹ ਉੱਠ ਕੇ ਇਸ ਤਰ੍ਹਾਂ ਜਿਵੇਂ ਮਤਲਬ ਕਿ ਪਾਣੀ ਪੈ ਤੋਂ ਕੀੜੇ ਬਾਹਰ ਨਿਕਲਦੇ ਆ ਤਾਂ ਉਹ ਭੱਜ ਖਲੋਤੇ ਦਿੱਲੀ ਨੂੰ, ਬੁਰਾ ਹਾਲ ਸਭ ਕੁਛ। ਇਹਨਾਂ ਦੇ ਆਪਣੇ ਜ਼ਿਲ੍ਹੇ ਦੇ ਵਿੱਚ ਵੇਖ ਲਓ ਏਡੀ ਤਗੜੀ ਟ੍ਰੈਜਡੀ ਹੋ ਗਈ ਆ, ਹੁਣ ਤੱਕ ਨਾ ਇਹਨਾਂ ਦਾ ਟਵੀਟ ਆ, ਨਾ ਕੋਈ ਆਰਥਿਕ ਸਹਾਇਤਾ ਵਾਸਤੇ ਐਲਾਨ ਆ, ਨਾ ਕੋਈ ਇਹਨਾਂ ਨੇ ਇਹਦੇ ਵਿੱਚ ਕੋਈ ਵੱਡੀ ਹੁਣ ਤੱਕ ਐਕਸ਼ਨ ਦੀ ਕਾਰਵਾਈ ਜਿਹੜੀ ਆ ਉਹ ਆਰੰਭੀ ਆ।
ਹੂੰ ਹੂੰ ਹੂੰ
ਤਾਂ ਮਤਲਬ ਕਿ ਜਿਨ੍ਹਾਂ ਨੇ ਮਾਝੇ ਦੀ ਉਹ ਹੂਜ ਟ੍ਰੈਜਡੀ ਸੀ ਜਿਸ ਵੇਲੇ ਹੋਈ, ਜਿਨ੍ਹਾਂ ਨੇ ਉਹ ਮੂੰਹ ਤੇ ਮਾਸਕ ਲਾ ਕੇ ਚੰਡੀਗੜ੍ਹ ਦੇ ਵਿੱਚ ਪ੍ਰਦਰਸ਼ਨ ਕੀਤੇ ਸਨ ਮਾਨ ਸਾਹਿਬ ਹੋਰਾਂ ਨੇ, ਉਹ ਬਿਲਕੁਲ ਆਪਣੇ ਏਰੀਏ ਦੇ ਵਿੱਚ, ਆਪਣੇ ਇਲਾਕੇ ਦੇ ਵਿੱਚ ਏਡਾ ਵੱਡਾ ਦੁਖਾਂਤ ਹੋ ਗਿਆ ਤੇ ਉਹ ਬਿਲਕੁਲ ਸਿਉਂਤੇ ਬੁੱਲ੍ਹਾਂ ਵਾਂਗੂ ਐ ਚੁੱਪ ਹੀ ਧਾਰ ਗਏ।
ਹੂੰ ਮਿੰਟੂ ਜੀ, ਇੱਕ ਖਬਰ ਹਿਮਾਚਲ ਵਾਲੇ ਪਾਸਿਓਂ ਆਈ, ਪੰਜਾਬ ਤੋਂ ਇੱਕ ਮੁੰਡਾ ਘੁੰਮਣ ਫਿਰਨ ਗਿਆ ਸੀ ਜੀ, ਉੱਥੇ ਕੋਈ ਝਗੜਾ ਹੋਇਆ ਢਾਬੇ ਤੇ, ਤੇ ਕੁੱਟ-ਕੁੱਟ ਕੇ ਉਸ ਨੌਜਵਾਨ ਦੀ ਮੌ ਉਸ ਨੂੰ ਉਸ ਦੀ ਜਾਨ ਜਾਂਦੀ ਲੱਗੀ ਹੈ ਜੀ। ਕੀ ਵੇਰਵਾ, ਕੀ ਚੱਲ ਰਿਹਾ ਜੀ ਇਹ?
ਹਾਂਜੀ, ਦੇਖੋ ਜਿਹੜਾ ਕੁਝ ਦੱਸਿਆ ਗਿਆ ਹੈ, ਇਹ ਮੈਂ ਜਿਹੜਾ ਮੈਕਲੋਡਗੰਜ ਆ ਉੱਥੇ ਘੁੰਮਣ ਗਏ ਸਨ ਤੇ ਦੱਸਦੇ ਆ ਕਿ ਸਵੇਰ ਦੇ ਪਾਰ ਇਹ ਕਿਸੇ ਰੈਸਟੋਰੈਂਟ ਦੇ ਵਿੱਚ ਗਏ ਨੇ, ਤਾਂ ਉੱਥੇ ਕੀ ਹੋਇਆ ਕਿ ਇਹਨਾਂ ਨੇ ਆਖਿਆ ਕਿ ਅਸੀਂ ਖਾਣਾ ਨਹੀਂ ਖਾਣਾ, ਤੇ ਉਹਨਾਂ ਆਖਿਆ ਕਿ ਅਸੀਂ ਇੱਥੇ ਸ਼ਰਾਬ ਨਹੀਂ ਪੀਣ ਦੇਣੀ।
ਹੂੰ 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 ਹੂੰ
ਹਾਲਾਂਕਿ ਇਹ ਕਹਿੰਦੇ ਆ ਕਿ ਅਸੀਂ ਸ਼ਰਾਬ ਪੀਣ ਨਹੀਂ ਸੀ ਗਏ, ਉੱਥੋਂ ਕੋਈ ਮਾੜੀ ਮੋਟੀ ਬਹਿਸ ਹੋਈ ਆ। ਇਹ ਕਹਿੰਦੇ ਕਿ ਅਸੀਂ ਤੁਰਨ ਲੱਗੇ ਆ, ਪਿੱਛੋਂ ਆ ਕੇ ਉਹ ਗਲ ਪਏ ਨੇ, ਯਾਨੀ ਧੱਕਾ ਮਾਰਿਆ, ਸਿਰ 'ਚ ਸੱਟ ਲੱਗ ਗਈ ਆ। ਮੁੰਡਾ ਹਾਲੇ ਸੱਜਰਾ ਹੀ ਵਿਆਹਿਆ ਸੀਗਾ, ਕੋਈ ਪੁਰਾਣਾ ਨਹੀਂ ਸੀ ਹੋਇਆ ਉਹਦਾ ਵਿਆਹ, ਨਵਾਂ ਹੀ ਵਿਆਹਿਆ ਸੀਗਾ, ਉਹਦੀ ਡੈਥ ਹੋਈ ਆ।
ਹੂੰ
ਹੁਣ ਇਹ ਪਤਾ ਨਹੀਂ ਹੈ ਕਿ ਕਹਾਣੀ ਕੀ ਆ, ਸ਼ਰਾਬ ਪੀਣ ਤੋਂ ਝਗੜਾ ਹੋਇਆ, ਨਾ ਪੀਣ ਦੇਣ ਤੋਂ ਝਗੜਾ ਹੋਇਆ, ਪਰ ਇੱਕ ਨੌਜਵਾਨ ਦੀ ਜਿਹੜੀ ਆ ਉੱਥੇ ਮੌਤ ਹੋ ਜਾਂਦੀ ਆ।
ਜੀ।
ਤਾਂ ਇਹਦੇ ਵਿੱਚ ਜਿਹੜਾ ਮ੍ਰਿਤਕ ਆ ਉਹਦਾ ਨਾਮ ਨਵਦੀਪ ਸਿੰਘ ਆ, ਉਹ ਸ਼ਾਇਦ ਫਗਵਾੜੇ ਦਾ ਹੈ, ਮੈਨੂੰ ਪੱਕਾ ਨਹੀਂ ਪਤਾ, ਪਰ ਫਗਵਾੜੇ ਦਾ ਸ਼ਾਇਦ ਮੇਰਾ ਅੰਦਾਜ਼ਾ ਹੈ, ਕਿਉਂਕਿ ਮੈਂ ਇੱਕ ਥਾਂ ਤੇ ਸ਼ਾਇਦ ਪੜ੍ਹਿਆ ਸੀਗਾ, ਜੇ ਯਾਦ ਰਹਿ ਗਿਆ ਹੋਵੇ, ਕਈ ਵਾਰ ਭੁੱਲ ਜਾਂਦਾ ਬੰਦਾ।
ਹੂੰ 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 ਹੂੰ
ਤਾਂ ਉਹ ਰੈਸਟੋਰੈਂਟ ਦੇ ਵਿੱਚ ਜਿਹੜੇ ਕੰਮ ਕਰਦੇ ਸੀਗੇ ਉਹ ਗਲ ਪਏ ਆ ਇਹਨਾਂ ਦੇ। ਹੁਣ ਗੱਲ ਕੀ ਹੋਈ ਆ, ਤਕਰਾਰ ਕਿੱਥੋਂ ਸ਼ੁਰੂ ਹੋਈ ਆ, ਇਹਦਾ ਵੀ ਕੋਈ ਪੱਕਾ ਨਹੀਂ ਹੈ, ਕਿਉਂਕਿ ਜਿੰਨੀ ਕੁ ਗੱਲ ਦੱਸੀ ਆ ਹੁਣ ਬਾਹਰ ਆ ਕੇ ਉਹਦੇ ਦੋਸਤਾਂ ਮਿੱਤਰਾਂ ਨੇ ਜਿਹੜੇ ਨਾਲ ਘੁੰਮਣ ਗਏ ਸਨ, ਉਹਦੇ ਬਿਹਾਫ ਤੇ ਹੀ ਖਬਰਾਂ ਚੱਲ ਰਹੀਆਂ ਨੇ ਕਿ ਇਹ ਸਵੇਰੇ ਸਵੇਰੇ ਗਏ ਸਨ, ਜਦੋਂ ਤੁਸੀਂ ਰੋਟੀ ਨਹੀਂ ਖਾਣੀ ਫਿਰ ਤੁਸੀਂ ਕਹਿ ਰਹੇ ਹੋ ਅਸੀਂ ਸ਼ਰਾਬ ਪੀਣ ਗਏ ਨਹੀਂ ਸੀਗੇ, ਤਾਂ ਫਿਰ ਝਗੜਾ ਕਿਸ ਗੱਲ ਦਾ?
ਹੂੰ ਹੂੰ ਜੀ ਜੀ
ਜੇ ਕਿਸੇ ਕੰਮ ਆਪਣਾ ਮਤਲਬ ਕਿ ਰੈਸਟੋਰੈਂਟ ਦੇ ਵਿੱਚ ਜਾਂ ਢਾਬੇ ਦੇ ਵਿੱਚ ਕੋਈ ਹੈ ਹੀ ਨਹੀਂ ਤਾਂ ਆਪਾਂ ਇਕੱਲਾ ਗੇੜਾ ਮਾਰਨ ਥੋੜ੍ਹੀ ਨਾ ਜਾਵਾਂਗੇ, ਕੋਈ ਨਾ ਕੋਈ ਗੱਲ ਹੋਰ ਹੋ ਸਕਦੀ ਹੈ, ਕੋਈ ਤਕਰਾਰਬਾਜ਼ੀ ਹੋਈ ਹੋਵੇ, ਪਰ ਮੁੰਡਾ ਜਿਹੜਾ ਸੀਗਾ ਉਹ ਇਹਨਾਂ ਨੇ ਕੁੱਟ-ਕੁੱਟ ਕੇ ਮਾਰ ਦਿੱਤਾ। ਹਿਮਾਚਲ ਦੇ ਵਿੱਚ ਅੱਗੇ ਵੀ ਇਸ ਤਰ੍ਹਾਂ ਝਗੜੇ ਹੋਏ ਨੇ, ਇੱਕ ਬਹੁਤ ਤਕੜਾ ਕਲੈਸ਼ ਹੋ ਗਿਆ ਸੀਗਾ ਪਿਛਲੇ ਸਾਲ ਵੀ।
ਜੀ।
ਇਸ ਕਰਕੇ ਇਹ ਹੈ ਕਿ ਕਈ ਵਾਰ ਤੁਸੀਂ ਦੇਖਿਆ ਹੋਣਾ ਫਿਰ ਇੰਟਰਸਟੇਟ ਤਲਖੀ ਵੀ ਬਣ ਜਾਂਦੀ ਆ।
ਜੀ ਜੀ
ਤਾਂ ਇਹ ਇਹਨਾਂ ਨੂੰ ਵੇਖਣਾ ਚਾਹੀਦਾ ਕਿ ਰੋਜੀ ਰੋਟੀ ਤੁਹਾਨੂੰ ਘੁੰਮਣ ਫਿਰਨ ਵਾਲਿਆਂ ਤੋਂ ਮਿਲਦੀ ਆ, ਕਿਤੇ ਜੇ ਕੋਈ ਵੱਧ ਘੱਟ ਹੋ ਜਾਂਦੀ ਹੈ, ਜੇ ਕੋਈ ਜ਼ਿਆਦਤੀ ਕਰ ਰਿਹਾ ਜ਼ਿਆਦਾ, ਤਾਂ ਵੱਧ ਤੋਂ ਵੱਧ ਪੁਲਿਸ ਨੂੰ ਕਾਲ ਕਰੋ।
ਹੂੰ ਜੀ।
ਇਹ ਉੱਥੇ ਚੁੱਕ ਕੇ, ਕਿਉਂਕਿ ਇਹਨਾਂ ਦੀ ਮੈਜੋਰਿਟੀ ਆ, ਉੱਥੇ ਗਲ ਪੈ ਜਾਂਦੇ ਆ, ਪਰ ਰੋਜੀ ਰੋਟੀ ਤੁਹਾਡੀ ਮਹਿਮਾਨਾਂ ਤੋਂ ਚੱਲਦੀ, ਉਹਨਾਂ ਦਾ ਸਤਿਕਾਰ ਕਰਨਾ ਚਾਹੀਦਾ।
ਜੀ।
ਹਾਂ, ਜੇ ਕੋਈ ਗਲਤ ਕਰਦਾ ਠੀਕ ਹੈ, ਉਹਨੂੰ ਪੁਲਿਸ ਦੇ ਹਵਾਲੇ ਕਰੋ, ਤੇ ਤੁਸੀਂ ਆਪਣੇ ਹੱਥ 'ਚ ਜੇ ਕਾਨੂੰਨ ਲਾਓਗੇ ਤਾਂ ਮੁੜ ਕੇ ਤੁਹਾਡੇ ਹੱਥਾਂ ਨੂੰ ਹੱਥ ਕੜੀ ਲੱਗ ਜਾਊਗੀ।
ਹੂੰ ਮਿੰਟੂ ਜੀ, ਜਿਹੜੀ ਅਗਲੀ ਖਬਰ ਹੈ, ਇਹ ਸੱਚੀ ਦੱਸਿਓ, ਇਹ ਸੱਚੀ ਗੱਲ ਆ? ਆ ਜਿਹੜਾ ਸਾਗਰ ਦੀ ਵਹੁਟੀ ਵਾਲਾ ਗਾਣਾ ਬੜਾ ਪਪੂਲਰ ਹੋਇਆ ਬੀਤੇ ਦਿਨਾਂ ਤੋਂ, ਦੁਬਾਰਾ ਟ੍ਰੈਂਡਿੰਗ 'ਚ ਆ ਗਿਆ ਸੀ। ਮੈਨੂੰ ਤਾਂ ਪਤਾ ਵੀ ਨਹੀਂ ਸੀ, ਤੁਸੀਂ ਉਦਣ ਮੈਂ ਤੁਹਾਨੂੰ ਪੁੱਛਿਆ ਸੀ, ਤੁਸੀਂ ਸਾਰੀ ਕਹਾਣੀ ਸਮਝਾਈ ਸੀ ਵੀ ਹੈ ਕੀ। ਅੱਛਾ, ਹੁਣ ਇਹ ਗੱਲ ਸੱਚੀ ਆ ਵੀ ਸਾਗਰ ਦੀ ਵਹੁਟੀ ਨੂੰ ਟਿਕਟ ਦੇਣ ਦੀ ਮੰਗ ਉੱਠਣ ਲੱਗੀ ਹੈ, ਕਹਿੰਦੇ ਸਿਆਸਤ 'ਚ ਲੈ ਕੇ ਆਉਣਾ ਉਹਨੂੰ,
ਹਾਂਜੀ, ਉਹ ਕਹਿੰਦੇ ਸਾਗਰ ਦੀ ਵਹੁਟੀ ਲੈਂਦੀ ਇੰਡੀਕਾ ਚਲਾ ਤੇ ਉਹ ਗੱਲ ਇਹ ਆ ਕਿ ਸਿਆਸਤ ਦੀ, ਹਾਂ ਸਿਆਸਤ ਦੇ ਵਿੱਚ ਵੀ ਪਾ ਲੂਗਾ।
ਦੇਸ਼ ਵਿੱਚ ਲਾ ਲੂ? ਹੂੰ।
ਗੱਲ ਇਹ ਆ ਕਿ ਇਹ ਸੱਚੀ ਆ, ਭਾਜਪਾ ਲੀਗਲ ਸੈੱਲ ਦੀ ਇੱਕ ਮੀਟਿੰਗ ਹੁੰਦੀ ਹੈ ਮੋਗਾ ਦੇ ਵਿੱਚ, ਉਹ ਬਕਾਇਦਾ ਤੌਰ ਤੇ ਮੰਗ ਕਰਦੇ ਆ ਕਿ ਸਾਡੀ ਮੰਗ ਆ ਕਿ ਫਰੀਦਕੋਟ ਦੀ ਜਿਹੜੀ ਟਿਕਟ ਆ ਭਾਜਪਾ ਉਹ ਦੇ ਦੇਵੇ ਸਾਗਰ ਦੀ ਵਹੁਟੀ, ਮਤਲਬ ਕਿ ਸ਼ਰਨਜੀਤ ਸ਼ਮੀ।
ਅੱਛਾ ਜੀ। ਹਾਂ। ਅੱਛਾ ਜੀ। ਜੀ
ਕਹਿੰਦੇ ਫਿਰ ਐਨ ਗੱਲ ਟਿਕਾਣੇ ਲੱਗ ਜਾਏ।
ਜੀ।
ਅੱਛਾ, ਹੁਣ ਬਹੁਤ ਅਸੀਂ ਵੀ ਬਹੁਤ ਮੱਥਾ ਮਾਰਿਆ ਵੀ ਇਹ ਕੀ ਬਣ ਰਿਹਾ ਜੀ, ਇਹ ਕੀ ਚੱਲ ਰਿਹਾ ਵੀ ਭਾਰਤੀ ਜਨਤਾ ਪਾਰਟੀ ਦਾ ਲੀਗਲ ਸੈੱਲ ਹੀ ਯਾਰ ਇਹ ਮੰਗ ਕਰੀ ਜਾਂਦਾ।
ਜੀ। ਹੂੰ
ਫਿਰ ਇੱਕ ਬਿਆਨ ਮੈਨੂੰ ਕੱਲ੍ਹ ਦਾ ਮਿਲਿਆ ਜਿਹੜਾ ਕਿ ਟ੍ਰਿਬਿਊਨ 'ਚ ਲੱਗਿਆ ਸੀਗਾ, ਜਿਹਦੇ ਵਿੱਚ ਇਹਨਾਂ ਦੇ ਇੱਕ ਲੀਡਰ ਦੇ ਹਵਾਲੇ ਨਾਲ ਕਿਹਾ ਗਿਆ ਕਿ ਜੀ ਅਸੀਂ ਇੱਥੇ ਹੰਸਰਾਜ ਹੰਸ ਨੂੰ ਲਿਆ ਰਹੇ ਹਾਂ। ਮੈਂ ਕਿਹਾ ਓ ਹੋ ਹੋ, ਫਿਰ ਇਹ ਗੱਲ ਆ ਕਿ ਕੁਝ ਬੰਦੇ ਨਾਰਾਜ਼ ਹੋ ਗਏ ਤੇ ਉਹਨਾਂ ਨੇ ਆਖਿਆ ਕਿ ਇਹਦੇ ਨਾਲੋਂ ਤੇ ਚੰਗਾ ਇਸ ਵੇਲੇ ਕਿ ਜੇ ਸ਼ਮੀ ਨੂੰ ਖਿਲਾਰ ਦਈਏ, ਯਾਨੀ ਸਾਗਰ ਦੀ ਵਹੁਟੀ ਨੂੰ ਖਿਲਾਰ ਦਈਏ, ਤੇ ਸ਼ਾਇਦ ਉਹ ਹੀ ਜ਼ਿਆਦਾ ਗਾਹ ਪਾ ਦੇਵੇਗੀ।
ਹੂੰ।
ਵੇਖ ਲਓ ਇੰਡੀਕਾ ਉਹਦੀ, ਉਹਦਾ ਤੇਲ ਹੀ ਨਹੀਂ ਮੁੱਕ ਰਿਹਾ, ਚੱਲੀ ਜਾਂਦੀ ਹੈ ਚੱਲੀ ਜਾਂਦੀ ਹੈ।
ਅੱਛਾ,
ਸੋ ਇਹ ਗੱਲ ਕਹੀ ਕਿਤੇ ਟਿਕਾਣੇ ਕਿਤੇ ਲੱਗ
ਇਲੈਕਟ੍ਰਿਕ ਇਲੈਕਟ੍ਰਿਕ ਤੇ ਨਹੀਂ ਇੰਡੀਕਾ, ਇਲੈਕਟ੍ਰਿਕ ਤੇ ਨਹੀਂ ਇੰਡੀਕਾ ਕਿਤੇ? ਪਰ
ਇੰਡੀਕਾ ਹੁਣ ਮੈਨੇ ਵੀ ਨਹੀਂ ਸੀਗੀ
ਪਰ ਮਿੰਟੂ ਜੀ, ਗੱਲ ਦੇਖੋ ਇਹ ਆ ਕਿ ਫਰੀਦਕੋਟ ਦੇ ਨਸੀਬ ਵਿੱਚ ਫਿਰ ਜਿੰਨੇ ਵੀ ਕੈਂਡੀਡੇਟਸ ਆ ਰਹੇ ਨੇ, ਕਿਉਂਕਿ ਮੁਹੰਮਦ ਸਦੀਕ, ਕਰਮਜੀਤ ਅਨਮੋਲ, ਹੰਸਰਾਜ ਹੰਸ ਜਾਂ ਸਾਗਰ ਦੀ ਵਹੁਟੀ, ਫਿਰ ਤੇ ਉੱਥੇ ਕੈਂਪੇਨ ਦੇ ਨਾਂ ਤੇ ਅਖਾੜੇ ਲੱਗਣਗੇ ਮੈਨੂੰ ਲੱਗਦਾ।
ਜੀ। ਆ ਜੀ ਨੇ ਫਿਰ ਅਕਾਲੀ ਰਹਿ ਗਏ, ਅਕਾਲੀ ਮੈਂ ਕਿਹਾ ਮਿਸ ਪੂਜਾ ਨੂੰ ਸ਼ਾਮਲ ਕਰਵਾ ਲੈਣ, ਫਿਰ ਹੋਰ ਕੀ ਆ।
ਹਾਂ ਜੀ ਜੀ। ਪਰ ਕਮਾਲ ਹੈ ਨਾ ਵੈਸੇ, ਦੇਖੋ ਕਿੱਥੇ ਚ।
ਅੱਛਾ, ਤੁਹਾਨੂੰ ਇੱਕ ਹੋਰ ਦੱਸਦਾ, ਮੈਂ ਮੈਂ ਨਾ ਛੋਟੇ ਮੈਂ ਨਾ ਛੋਟੇ ਹੁੰਦਿਆਂ ਨੇ ਅਕਾਲੀਆਂ ਦੇ ਜਿਹੜੇ ਸਿਆਸੀ ਮਜ਼ਮੇ ਵੀ ਬੜੇ ਦੇਖੇ, ਕਿਉਂਕਿ ਸਾਡੇ ਪਿੰਡਾਂ 'ਚ ਹੀ ਤੇ ਅਕਾਲੀ ਦਲ ਬਾਦਲ ਦੀ ਵੇਖੀ ਆਪਾਂ ਚੜ੍ਹਤ ਲੰਬੀ ਸੀ, ਤੇ ਉਹ ਨਾ ਪਹਿਲਾਂ ਢਾਡੀ ਆਉਂਦੇ ਹੁੰਦੇ ਸੀਗੇ ਤੇ ਉਹਨਾਂ ਨੇ ਆ ਕੇ ਨਾ ਮਤਲਬ ਕਿ ਦਰੀਆਂ ਵਿਛਾ ਕੇ ਤੇ ਲਾਉਣਾ, ਵਾਰਾਂ ਦਾ ਜੋਸ਼ ਜਗਾਉਣਾ ਤੇ ਲੋਕ ਇਕੱਠੇ ਹੋ ਜਾਣੇ।
ਜੀ ਹਾਂਜੀ। ਜੀ ਜੀ।
ਫਿਰ ਆ ਜਾਣਾ ਬਾਦਲ ਸਾਹਿਬ ਜਾਂ ਸੁਖਬੀਰ ਸਿੰਘ ਬਾਦਲ। ਤੇ ਮੁੜ ਕੇ ਇੱਕ ਦੌਰ ਅਸੀਂ ਇਹੋ ਜਿਹਾ ਵੀ ਵੇਖਿਆ ਅਖੀਰ 'ਚ ਜਦੋਂ ਇਹਨਾਂ ਨੇ ਸਦਭਾਵਨਾ ਰੈਲੀਆਂ ਸ਼ੁਰੂ ਕੀਤੀਆਂ ਕਿ ਮਿਸ ਪੂਜਾ ਆ ਕੇ ਮਾਹੌਲ ਬੰਨਣ ਲੱਗ ਪਈ, ਲੀੜੇ ਧੋਣ ਬਹਾਨੇ ਮੈਂ ਵੀ ਆ ਜੂ ਮੋਟਰ ਤੇ।
ਹੂੰ।
ਤਾਂ ਮਤਲਬ ਕਿ ਉਹ ਮੈਂ ਤਾਂ ਹੀ ਕਿਹਾ ਵੀ ਹੁਣ ਬਸ ਇਹੀ ਚੀਜ਼ ਰਹਿੰਦੀ ਹੈ ਕਿ ਜੇ ਅਕਾਲੀ ਦਲ ਨੇ ਵੀ ਕਿਸੇ ਆਰਟਿਸਟ ਨੂੰ ਟਿਕਟ ਦੇ ਦਿੱਤੀ ਤੇ ਫਿਰ ਉੱਥੇ ਵਾਕਿਆ ਤੁਸੀਂ ਜਿਵੇਂ ਕਿਹਾ ਕਿ ਉੱਥੇ ਕੰਪੇਨ ਨਹੀਂ, ਉੱਥੇ ਤੇ ਖਾੜੇਬਾਜ਼ੀ ਸ਼ੁਰੂ ਹੋ ਜਾਏਗੀ। ਔਰ ਮੈਨੂੰ ਲੱਗਦਾ ਕਿ ਇਹ ਗਿੱਪੀ ਸਿੱਪੀ ਹੋਰੀ ਕਿਤੇ ਪ੍ਰਚਾਰ ਕਰਦੇ ਨਾ ਨਜ਼ਰ ਆਉਣ ਉੱਥੇ।
ਦੇਖੋ ਮਿੰਟੂ ਜੀ, ਵੈਸੇ ਚਲੋ ਮਜ਼ਾਕ ਦੀ ਗੱਲ ਹੈ ਦੀ, ਪਰ ਅਦਰਵਾਈਜ਼ ਜੇ ਵੇਖੀਏ, ਜੇ ਸੀਰੀਅਸ ਨੋਟ ਤੇ ਗੱਲ ਕਰੀਏ ਕਿ ਕਿਸੇ ਵਿਅਕਤੀ ਦੀ ਪਾਲਿਸੀ ਡਿਜ਼ਾਈਨ ਕਰਨ ਦੀ ਕੀ ਸਮਰੱਥਾ ਹੈ, ਉਹ ਕਿਸ ਤਰ੍ਹਾਂ ਦੀਆਂ ਨੀਤੀਆਂ ਹੋ ਸਕਦੀਆਂ ਨੇ, ਧਿਆਨ ਉਹਦੇ ਵੱਲ ਨਹੀਂ ਆ।
ਪੋਲਿਟਿਕਸ ਵੀ ਹੁਣ ਇੱਕ ਪਪੂਲੈਰਿਟੀ ਕੰਟੈਸਟ ਬਣ ਕੇ ਰਹਿ ਗਈ ਆ ਕਿ ਜਿਹੜਾ ਟ੍ਰੈਂਡਿੰਗ ਦੇ ਵਿੱਚ ਆ, ਕਿ ਜਿਹਦੀਆਂ ਟਵੀਟਾਂ ਚੱਲਦੀਆਂ ਨੇ ਤੇ ਜਿਹਦੇ ਸਨੈਪਾਂ ਚੱਲਦੀਆਂ ਨੇ, ਸ਼ਾਇਦ ਉਹ ਵੋਟਾਂ ਵੀ ਲੈ ਜਾਵੇ।
ਜੀ ਬਿਲਕੁਲ, ਇਹ ਸੰਨੀ ਦਿਓਲ ਇਹਦੀ ਮਿਸਾਲ ਹੈ।
Yeah, you're right. Yeah.
ਇਸ ਸੰਨੀ ਦਿਓਲ ਨੇ ਤੁਸੀਂ ਦੇਖੋ ਕਿ ਸਦਨ ਦੇ ਵਿੱਚ ਮੇਰੇ ਖਿਆਲ ਦੇ ਨਾਲ ਪੰਜਾਂ ਸਾਲਾਂ ਦੇ ਵਿੱਚ ਉਹਦੀ ਜਿਹੜੀ ਹਾਜ਼ਰੀ ਆ ਬਿਲਕੁਲ ਹੀ ਲੋਐਸਟ ਹਾਜ਼ਰੀ ਆ ਪੂਰੇ ਦੇਸ਼ ਦੇ ਮੈਂਬਰ ਪਾਰਲੀਮੈਂਟ ਚੋਂ।
ਹਾਂਜੀ।
ਸਵਾਲ ਪੁੱਛਣ ਦੇ ਵਿੱਚ ਉਹ ਫਾਡੀ ਆ ਪੂਰੇ ਦੇਸ਼ ਭਰ ਚੋਂ, ਇਲਾਕੇ 'ਚ ਹਾਜ਼ਰੀ ਦੇ ਪੱਖੋਂ ਫਾਡੀ ਆ, ਔਰ ਲੋਕਾਂ ਨੇ ਵੋਟਾਂ ਪਾ ਦਿੱਤੀਆਂ।
ਹੂੰ ਹੂੰ
ਲੋਕ ਵੀ ਅੱਛਾ ਪਾਰਟੀਆਂ ਤੇ ਇਸ ਤਰ੍ਹਾਂ ਦੇ ਚਿਹਰਿਆਂ ਨੂੰ ਦੇ ਰਹੀਆਂ ਨੇ ਤੇ ਲੋਕ ਇਹਨਾਂ ਦੇ ਮਗਰ ਵੋਟ ਕਰ ਰਹੇ ਆ।
ਜੀ। ਹੂੰ
ਕਰਮਜੀਤ ਅਨਮੋਲ ਦੇ ਮਾਮਲੇ 'ਚ ਵੀ ਦੇਖੋ, ਮੇਰਾ ਸਾਫ਼ ਆ ਮੰਨਣਾ, ਆਪਾਂ ਕਿਸੇ ਦੇ ਜ਼ਾਤੀ ਤੌਰ ਤੇ ਵਿਰੋਧੀ ਨਹੀਂ ਹੋ ਸਕਦੇ, ਪਰ ਕਰਮਜੀਤ ਅਨਮੋਲ ਸਾਰੀ ਜ਼ਿੰਦਗੀ ਕਲਾ ਨੂੰ ਪ੍ਰਣਾਏ ਰਹੇ।
ਜੀ ਜੀ ਜੀ।
ਮੈਂ ਅੱਜ ਵੀ ਯਾਦ ਰੱਖਦਾ ਉਸ ਚੀਜ਼ ਨੂੰ ਜਦੋਂ ਇਹਨਾਂ ਦੀ ਪਹਿਲੀ ਕੈਸਟ ਆਈ ਸੀ ਆਸ਼ਿਕ ਭਾਜੀ।
ਹੂੰ
ਇਹ ਗੱਲਾਂ ਮਤਲਬ ਕਿ ਚੁਰਾਨਵੇਂ ਪਚਾਨਵੇਂ ਉਸ ਐਰਾ ਦੀਆਂ ਨੇ। ਤਾਂ ਤੁਸੀਂ ਅੰਦਾਜ਼ਾ ਲਾ ਲਓ ਕਿ ਛੋਟੀ ਜਿਹੀ ਉਮਰ ਦੇ ਵਿੱਚ ਜਿਹੜੇ ਬੰਦੇ ਨੇ ਇਸ ਲਾਈਨ ਨੂੰ ਹੀ ਅਪਣਾ ਲਿਆ, ਇਸ ਲਾਈਨ 'ਚ ਹੀ ਤੁਰਿਆ ਆ, ਉਹਨੂੰ ਨਾ ਤਾਂ ਕੋਈ ਜੀਓ ਪੋਲਿਟਿਕਸ ਦਾ ਪਤਾ ਹੈ, ਨਾ ਉਹਨੂੰ ਦੇਸ਼ ਦੀਆਂ ਨੀਤੀਆਂ ਦਾ ਪਤਾ ਹੈ, ਨਾ ਕੋਈ ਸਿਆਸੀ ਉਹਦਾ ਕੋਈ ਕਹਿ ਲਓ ਕਿ ਵਿਸ਼ਾ ਹੈ, ਨਾ ਕੋਈ ਖੇਤਰ ਹੈ।
ਜੀ।
ਯਕਦਮ ਤੁਸੀਂ ਉਹਨੂੰ ਉਤਾਰ ਦਿੱਤਾ ਕਿ ਤੁਹਾਡਾ ਦੋਸਤ ਹੈ।
ਹੂੰ
ਪਰ ਤੁਸੀਂ ਸਮਝ ਸਕਦੇ ਹੋ ਨਾ ਕਿ ਉਹਨੂੰ ਤਾਂ ਸਮਝਣ ਦੇ ਵਿੱਚ ਵੀ ਸਾਲ ਦੋ ਸਾਲ ਦਾ ਸਮਾਂ ਲੱਗੇਗਾ। ਤਾਂ ਗੱਲ ਇਹ ਹੈ ਕਿ ਇਹ ਰਾਜਨੀਤੀ ਇੰਨੀ ਸੌਖੀ ਨਹੀਂ ਹੈ।
ਜੀ ਬਿਲਕੁਲ ਬਿਲਕੁਲ।
ਉੱਥੇ ਸਦਨ ਦੇ ਵਿੱਚ ਬੋਲਿਆ ਹੀ ਬੰਦੇ ਤੋਂ ਨਹੀਂ ਛੇਤੀ ਜਾਂਦਾ। ਤੁਸੀਂ ਦੇਖੋ ਮੁਹੰਮਦ ਸਦੀਕ ਜਾ ਕੇ ਸੌਂ ਜਾਂਦੇ ਆ ਉੱਥੇ, ਛੇਤੀ ਕਿਤੇ ਆ ਬੋਲਦੇ ਹੀ ਨਹੀਂ।
ਹੂੰ ਹਾਂਜੀ ਹਾਂਜੀ ਜੀ ਜੀ। ਹੂੰ
ਸਿਮਰਨਜੀਤ ਸਿੰਘ ਮਾਨ ਨੇ ਅੱਜ ਤੱਕ ਇੱਕ ਸਵਾਲ ਨਹੀਂ ਪੁੱਛਿਆ ਉੱਥੇ ਜਾ ਕੇ, ਇਹ ਰਿਕਾਰਡ ਹੈ।
ਹੂੰ ਜੀ
ਤਾਂ ਕਹਿਣ ਦਾ ਮਤਲਬ ਇਹ ਹੈ ਕਿ ਸਾਨੂੰ ਮੈਂਬਰ ਪਾਰਲੀਮੈਂਟ ਦਾ ਹੋਰ ਕੰਮ ਕੀ ਹੈ ਮੈਂਬਰ ਪਾਰਲੀਮੈਂਟ ਦਾ? ਜਿਵੇਂ ਤੁਸੀਂ ਕਿਹਾ ਬਿਲਕੁਲ ਉਹ ਨੀਤੀ ਜੋ ਵੀ ਬਣਦੀ ਹੈ ਦੇਸ਼ ਦੀ ਉਹਦੇ ਤੋਂ ਵਾਕਫ ਹੋਵੇ, ਚੰਗੀ ਤਰ੍ਹਾਂ ਜਾਣਦਾ ਹੋਵੇ ਤੇ ਆਪਣੇ ਪੰਜਾਬ ਦੀ ਗੱਲ ਜਿਹੜੀ ਉਹ ਠੋਕ ਵਜਾ ਕੇ ਉੱਥੇ ਕਰਨੀ ਜਾਣਦਾ ਹੋਵੇ।
ਜੀ। ਮਿੰਟੂ ਜੀ, ਭਾਰਤ ਵਾਸਤੇ ਹੁਣ ਘਟਦੀ ਆਬਾਦੀ ਸਮੱਸਿਆ ਦੀ ਵਜ੍ਹਾ ਬਣਦੀ ਜਾ ਰਹੀ ਹੈ ਜੀ, ਕੀ ਵੇਰਵਾ?
ਜਿਹਦੇ ਗੱਲ ਇਹ ਹੈ ਕਿ ਭਾਰਤ ਦੀ ਆਬਾਦੀ ਦੀ ਜਦੋਂ ਵੀ ਕਿਤੇ ਗੱਲ ਚੱਲਦੀ ਆ ਤਾਂ ਭਾਰਤ ਦੇ ਵਿੱਚੋਂ ਹੀ ਬਹੁਤ ਸਾਰੇ ਲੋਕ ਜਿਹੜੇ ਆ ਉਹ ਇਸ ਗੱਲ ਦੀ ਮੁਖਾਲਫਤ ਕਰਦੇ ਆ, ਵਿਰੋਧਤਾ ਕਰਦੇ ਆ ਕਿ ਭਾਰਤ ਨੇ ਇਹਨੂੰ ਰੋਕਣ ਵਾਸਤੇ ਸਮੇਂ ਸਿਰ ਕਦਮ ਕਿਉਂ ਨਹੀਂ ਚੁੱਕੇ, ਕਿਉਂਕਿ ਸਾਡੇ ਜਿਹੜੇ ਕੁਦਰਤੀ ਸੋਮੇ ਆ, ਸਾਡੇ ਜਿਹੜੇ ਹੋਰ ਰਿਸੋਰਸਸ ਆ ਉਹ ਬਹੁਤ ਘੱਟ ਆ।
ਹੂੰ ਹੂੰ
ਤੇ ਭੂਗੋਲਿਕ ਖੇਤਰ ਦੇ ਤੌਰ ਤੇ ਵੀ ਜੇ ਅਸੀਂ ਦੇਖੀਏ ਤਾਂ ਬਹੁਤ ਸਾਰੇ ਮੁਲਕਾਂ ਤੋਂ ਅਸੀਂ ਕਿਤੇ ਨਾ ਕਿਤੇ ਘੱਟ ਆ, ਪਰ ਆਬਾਦੀ ਸਾਡੀ ਬਹੁਤ ਜ਼ਿਆਦਾ ਹੈ।
ਹੂੰ ਹੂੰ
ਖੈਰ ਹੁਣ ਇੱਕ ਖਬਰ ਆਈ ਆ, ਖਬਰ ਵੀ ਜਿਹੜੀ ਆਈ ਆ ਉਹ ਕਿਤੇ ਕਿਸੇ ਛੋਟੇ-ਮੋਟੇ ਰਸਾਲੇ ਦੀ ਜਾਂ ਕੋਈ ਪੱਤਰਕਾਰਤਾ ਦੀ ਖਬਰ ਨਹੀਂ ਹੈ। ਇਹ ਤੁਹਾਨੂੰ ਪਤਾ ਮੈਡੀਕਲ ਜਰਨਲ ਹੈ ਨਾ, ਦਾ ਲੈਂਸੈਟ।
ਹੂੰ ਹੂੰ ਹੂੰ
ਲੈਂਸੈਟ ਨੇ ਜਿਹੜੀ ਰਿਪੋਰਟ ਸ਼ਾਇਆ ਕੀਤੀ, ਉਹ ਕਹਿੰਦੇ ਕਿ ਦੇਖੋ ਉੱਨੀ ਸੌ ਪੰਜਾਹ ਤੋਂ ਲੈ ਕੇ ਹੁਣ ਤੱਕ ਜੇ ਅੰਕੜਿਆਂ ਤੇ ਝਾਤ ਮਾਰੀਏ, ਉੱਨੀ ਸੌ ਪੰਜਾਹ ਦੇ ਵਿੱਚ ਜੋ ਪ੍ਰਜਨਨ ਮਤਲਬ ਕਿ ਜੰਮਣ ਦਰ ਸੀਗੀ ਉਹ ਛੇ ਪੁਆਇੰਟ ਦੋ ਸੀ, ਯਾਨੀ ਛੇ ਬੱਚੇ ਔਸਤਨ ਇੱਕ ਮਾਂ ਜੰਮ ਰਹੀ ਸੀ।
ਹੂੰ ਹੂੰ ਜੀ। ਹੂੰ
ਤਾਂ ਫਿਰ ਉਹ ਹੌਲੀ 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 ਘਟਦਿਆਂ ਘਟਦਿਆਂ ਉਹ ਕਹਿੰਦੇ ਕਿ ਇਸ ਵੇਲੇ ਇਹ ਜੋ ਇੱਕ ਨਾਰਮਲ ਹੁੰਦੀ ਹੈ ਦੋ ਪੁਆਇੰਟ ਇੱਕ ਪੂਰੀ ਦੁਨੀਆ ਦੀ, ਉਹਦੇ ਤੋਂ ਵੀ ਥੱਲੇ ਆ ਗਈ ਆ, ਤੇ ਇਹ ਵੀਹ ਸੌ ਪੰਜਾਹ ਤੱਕ ਦੱਸਦੇ ਆ ਕਿ ਜਾਂਦੀ ਜਾਂਦੀ ਇੱਕ ਪੁਆਇੰਟ ਤਿੰਨ ਤੱਕ ਰਹਿ ਜਾਏਗੀ, ਜਿਹੜੀ ਕਿ ਬਹੁਤ ਥੱਲੇ ਚਲੇ ਜਾਏਗੀ।
ਜੀ ਜੀ ਹੂੰ
ਤੇ ਉਹਦਾ ਸਿੱਟਾ ਕੀ ਹੋਏਗਾ ਕਿ ਕੁਝ ਦਹਾਕਿਆਂ ਤੱਕ ਇੰਡੀਆ, ਕਿਉਂਕਿ ਦੁਨੀਆ ਦਾ ਯੰਗ ਦੇਸ਼ ਆ, ਕੁਝ ਦਹਾਕਿਆਂ ਤੱਕ ਤਾਂ ਇੰਡੀਆ ਨੂੰ ਕੋਈ ਪ੍ਰੋਬਲਮ ਨਹੀਂ ਆਏਗੀ, ਪਰ ਫਿਰ ਜਾਪਾਨ ਵਾਂਗੂ ਬਹੁਤ ਵੱਡੀ ਸਮੱਸਿਆ ਆਉਣ ਵਾਲੀ ਹੈ।
ਹੂੰ ਹੂੰ ਜੀ।
ਤਾਂ ਇਹ ਹੁਣ ਵੇਖਣਾ ਹੋਏਗਾ, ਇਹ ਮਾਹਰਾਂ ਨੂੰ ਬੜਾ ਕਹਿ ਲਓ ਕਿ ਇੱਕ ਸੋਚਣ ਦਾ ਸਬੱਬ ਹੈ ਕਿ ਕਿਸ ਤਰ੍ਹਾਂ ਇਸ ਚੀਜ਼ ਨੂੰ ਬੈਲੈਂਸ ਕੀਤਾ ਜਾਵੇ। ਇਹ ਇੱਕ ਬਹੁਤ ਕਹਿ ਲਈਏ ਕਿ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਬਹੁਤ ਰੌਚਕ ਬਣਨ ਵਾਲੀ ਹੈ ਕਹਾਣੀ ਇੰਡੀਆ ਦੀ।
ਜੀ ਹੂੰ ਜੀ। ਤੇ ਮਿੰਟੂ ਜੀ, ਅੱਜ ਦੀ ਖੁਸ਼ਨੁਮਾ ਖਬਰ ਕੀ ਹੈ ਜੀ?
ਦੇਖੋ, ਖੁਸ਼ਨੁਮਾ ਖਬਰ ਵੀ ਆਪਾਂ ਇੱਦਾਂ ਦੀ ਹੀ ਲੈ ਲੈਂਦੇ ਹਾਂ। ਮੈਂ ਤੇ ਹੈਰਾਨ ਰਹਿ ਗਿਆ, ਕਹਿੰਦੇ ਕਿ ਪੰਜਾਬ 'ਚ ਇੱਕ ਸੌ ਵੀਹ ਸਾਲ ਤੋਂ ਵੱਧ ਦੀ ਉਮਰ ਦੇ ਦੋ ਸੌ ਪੰਜ ਵੋਟਰ ਆ।
ਅੱਛਾ ਜੀ।
ਇਹਦਾ ਮਤਲਬ ਹੈ ਕਿ ਉੜਤਾ ਪੰਜਾਬ ਤੇ ਐਵੇਂ ਫਲਾਂ ਫਲਾਂ, ਇੱਥੇ ਤੇ ਕਹਿ ਲਓ ਕਿ ਉਮਰ ਦਰਾਜ਼ ਹੀ ਬਹੁਤ ਨੇ।
ਹੂੰ
ਆਪਾਂ ਤਾਂ ਸੁਣਦੇ ਹਾਂ ਕਿ ਬਾਈ ਇਕੀਗਾਈ ਦੇ ਜ਼ਰੀਏ ਜਾਂ ਕਿ ਬਾਈ ਜਾਪਾਨੀ ਬਹੁਤ ਜ਼ਿਆਦਾ ਉਮਰ ਭੋਗਦੇ ਆ ਜਾਂ ਕੁਝ ਹੋਰ ਦੇਸ਼ ਆ, ਪਰ ਇੱਥੇ ਤੇ ਮੈਂ ਕਹਿੰਦਾ ਜੀ ਵੱਟ ਨਿਕਲੇ ਪਏ ਆ।
ਹਾਂਜੀ ਹਾਂਜੀ
ਅੱਛਾ, ਇਸ ਤੋਂ ਇਲਾਵਾ ਦੱਸਦੇ ਆ ਕਿ ਸੌ ਤੋਂ ਇੱਕ ਸੌ ਉੱਨੀ ਸਾਲ ਦੇ ਦਰਮਿਆਨ ਪੰਜ ਹਜ਼ਾਰ ਚਾਰ ਬੰਦੇ ਵੋਟਰ ਆ।
ਜੀ।
ਇਹ ਤੇ ਹੁਣ ਆਂਕੜੇ ਉਂਕੜੇ ਇਹਨਾਂ ਨੂੰ ਮੈਂ ਕਹੂੰਗਾ ਕਿ ਯਾਰ ਦੁਬਾਰਾ ਚੈੱਕ ਕਰ ਲਓ, ਇੰਨੇ ਇੰਨੇ ਉਮਰ ਦਰਾਜ਼ ਬੰਦੇ, ਕਮਾਲ ਹੋ ਗਈ ਆ। ਪਰ ਫਿਰ ਵੀ ਖੁਸ਼ਨੁਮਾ ਖਬਰ ਤਾਂ ਬਣਦੀ ਆ ਕਿ ਭਾਈ ਪੰਜਾਬ 'ਚ ਇੱਕ ਸੌ ਵੀਹ ਸਾਲ ਤੋਂ ਵੱਧ ਦੀ ਉਮਰ ਦੇ ਦੋ ਸੌ ਪੰਜ ਵੋਟਰ ਹੈ, ਔਰ ਇਹ ਅਧਿਕਾਰਤ ਤੌਰ ਤੇ ਜੋ ਸਟੇਟ ਚੋਣ ਕਮਿਸ਼ਨ ਹੈ ਉਹ ਅੰਕੜੇ ਪੇਸ਼ ਕਰ ਰਿਹਾ।
ਬਿਲਕੁਲ ਜੀ।